ਅੱਜ ਸਾਡਾ ਲਾਈਵ ਹੈ।
ਬੈਂਗਣ।
ਕਰ ਲਈ ਸ਼ੁਰੂ ਤੋੜਨੀ। ਸਾਡੇ ਬੂਟੇ ਲੱਗੇ ਆ ਦੇਖੋ ਬੈਂਗਣੀ ਦੇ। ਤੇ ਸਾਡੇ ਜਿਹੜੇ ਨੇੜੇ ਨੇੜੇ ਘਰ ਆ, ਉਹ ਲੈ ਵੀ ਜਾਂਦੇ ਆ, ਪਤਾ ਹੀ ਤੁਹਾਨੂੰ ਸਾਰਿਆਂ ਨੂੰ। ਪਹਿਲਾਂ ਦੇ ਬਲੌਗਾਂ 'ਚ ਤੁਸੀਂ ਦੇਖਿਆ ਹੋਊਗਾ। ਇਹ ਹੁਣ ਆਪਾਂ ਸੂੰਗਰੇ ਲਾਏ ਹੋਏ ਆ, ਸੂੰਗਰੇ। ਆਹ ਦੇਖੋ। ਇਹ ਗਾਜਰਾਂ ਵੀ ਲੱਗੀਆਂ ਹੋਈਆਂ, ਤੁਹਾਨੂੰ ਦਿਖਾਉਣੇ ਕੱਲੀ ਕੱਲੀ ਕਿਆਰੀ 'ਚ ਸਬਜ਼ੀ ਲੱਗੀ ਹੈ। ਤੇ ਇਹ ਅਸੀਂ ਲਾਈਆਂ ਮੂਲੀਆਂ, ਸਾਰੀਆਂ ਔਰਗੈਨਿਕ ਆ, ਹਲੇ ਨਾ ਹੋਈਆਂ ਥੋੜ੍ਹੀਆਂ। ਅੱਗੇ ਬੀਜੀ ਹੈ ਪਾਲਕ, ਇਹ ਵੀ ਹੋਣੀ ਸ਼ੁਰੂ ਹੋ ਗਈ। ਸਾਡੀ ਜਿਹੜੀ ਸਬਜ਼ੀ ਨਾ ਥੋੜ੍ਹੀ ਜਿਹੀ ਗਰੋਥ ਘੱਟ ਹੈ, ਪਤਾ ਨਹੀਂ ਅਸੀਂ ਕੋਈ ਦਵਾਈ ਦਵੂਈ ਨਹੀਂ ਪਾਉਂਦੇ ਤਾਂ ਕਰਕੇ ਹੈ। ਔਰਗੈਨਿਕ ਤਰੀਕੇ ਨਾਲ ਗਰੋਥ ਕਿਵੇਂ ਕਰੀ ਜਾਵੇ, ਜੇ ਕਿਸੇ ਨੂੰ ਪਤਾ ਉਹ ਵੀ ਸਾਨੂੰ ਕਮੈਂਟਾਂ ਵਿੱਚ ਦੱਸ ਦਿਓ। ਵੈਸੇ ਤਾਂ ਅਸੀਂ ਕਰੀ ਜਾਂਦੇ ਜਿੰਨਾ ਕੁ ਸਾਨੂੰ ਪਤਾ ਹੈਗਾ ਨਾ। ਕਈ ਭਰਾਵਾਂ ਕੋਲੇ ਬਹੁਤ ਵਧੀਆ ਹੱਲ ਹੁੰਦੇ ਨੇ ਵੀ ਯਾਰ ਇਸ ਤਰ੍ਹਾਂ ਕਰ ਲਓ, ਗਰੋਥ ਵੱਧ ਮਿਲੂਗੀ, ਯੂਰੀਆ ਨਾਲੋਂ ਵੱਧ ਗਰੋਥ ਮਿਲਦੀ ਹੈ ਨਾ। ਬਣਾਉਣੀ ਘਰੇ ਔਰਗੈਨਿਕ ਹੈ, ਵਿੱਚ ਕੋਈ ਚੀਜ਼ ਨਹੀਂ ਪਾਉਣੀ ਗੀ। ਰੂੜੀ ਵਾਲੀ ਰੇਤ ਅਸੀਂ ਪਾਈ ਹੈ। ਆਹ ਤੁਸੀਂ ਦੇਖ ਸਕਦੇ ਹੋ ਸਾਰੀ ਸਬਜ਼ੀ ਬੈਂਗਣੀ ਲੱਗੀ ਹੋਈ ਆ। ਤੇ ਇੱਥੇ ਧਨੀਆ ਬੀਜਿਆ, ਧਨੀਆ ਦਾ ਯਾਰ ਪਤਾ ਹੀ ਨਹੀਂ ਕੀ ਗੱਲ ਹੈ, 15-15 ਦਿਨ ਟੱਪ ਜਾਂਦੇ ਆ, ਨਿਕਲਦਾ ਹੈ ਨਹੀਂ ਗਾ। ਦੇਖੋ ਹਨਾ, ਸਾਰੇ ਕਿਤੇ ਧਨੀਆ ਰੱਖਿਆ। ਉਦੋਂ ਬਾਅਦ ਆ ਬੈਂਗਣੀ ਦੇ ਬੂਟੇ ਆ। ਬੈਂਗਣੀ ਚਲੋ ਆਪਣੀ ਠੀਕ ਲੱਗ ਜਾਂਦੀ ਸਾਰਿਆਂ ਨੂੰ। ਉਹ ਤਾਂ ਅਸੀਂ ਜਦੋਂ ਫਾਲਤੂ ਹੁੰਦੀ ਆਪਾਂ ਆਪਣੇ ਦੋਸਤਾਂ ਨੂੰ ਵੀ ਦੇ ਦਿੰਦੇ ਹਾਂ, ਉਹਨਾਂ ਭਰਾ ਵੰਡ ਦਿੰਦੇ ਹਾਂ, ਫਾਲਤੂ ਹੁੰਦੀ ਆ। ਤੇ ਕਰੇਲਿਆਂ ਦੀ ਵੱਲ ਆਪਣੀ ਝਾੜ ਕਰੇਲੇ, ਇਹ ਵੀ ਹੁੰਦੇ ਤਾਂ ਠੀਕ ਹੈ, ਪਰ ਇਹ ਨਾ ਥੋੜ੍ਹੀ ਗਰੋਥ ਬਹੁਤ ਘੱਟ ਇਹਨਾਂ ਦੀ ਵੀ। 25-30 ਪੀਸ ਨਿਕਲਦੇ ਹਫ਼ਤੇ 'ਚ ਬਸ। ਅਸੀਂ ਤਾਂ ਕਈ ਵਾਰੀ ਚਟਨੀ ਕੁੱਟ ਲੈਂਦੇ ਹਾਂ ਸਬਜ਼ੀ ਬਣਾਉਣ ਦੀ ਵਜ੍ਹਾ ਜੀ। ਇੱਧਰ ਲੱਗੇ ਪਿਆ ਦੇਖੋ ਉੱਤੇ।
ਕਿਹਨੇ ਕਿਹਨੇ ਖਾਧੀ ਹੈ ਕਰੇਲਿਆਂ ਦੀ ਚਟਨੀ?
ਹਾਂ, ਅਸੀਂ ਕਰੇਲਾ ਚਟਨੀ ਕੁੱਟਦੇ ਹਾਂ, ਤੁਸੀਂ ਖਾਧੀ ਕਿਸੇ ਨੇ?
ਕਮੈਂਟ ਕਰਕੇ
ਆਹ ਦੇਖੋ ਗਗਨ ਬੈਂਗਣੀ ਤੋੜੀ ਜਾਂਦੀ ਆ।
ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹਨੇ ਜਿਹਨੇ ਕਰੇਲਿਆਂ ਦੀ ਚਟਨੀ ਖਾਧੀ ਹੈ।
ਝਾੜ ਕਰੇਲਿਆਂ ਦੀ ਅਸੀਂ ਚਟਨੀ ਕੁੱਟਦੇ ਹਾਂ ਥੋੜ੍ਹੇ ਜਿਹੇ। ਕਿਸੇ ਨੇ ਖਾਧੀ ਆ? ਤੋੜ ਲਈ ਓਏ?
ਹਾਂ।
ਆਹ ਦੇਖੋ ਲਿਫਾਫਾ ਦਿਖਾ, ਇੰਨੀ ਕੁ ਤਾਂ ਹੋ ਗਈ। ਦੇਖੋ ਬੈਂਗਣੀ ਅੱਜ ਕੱਲ੍ਹ ਖਾਂਦੇ ਘੱਟ ਆ ਜਵਾਕ। ਤੇ ਇੱਧਰ ਅਸੀਂ ਲਾਏ ਹੋਏ ਆ ਸ਼ਲਗਮ, ਆਹ ਦੇਖੋ ਇਹ ਵੀ ਹੁਣ ਉੱਗਣੇ ਸ਼ੁਰੂ ਹੋ ਗਿਆ, ਪਰ ਇਹ ਗਰੋਥ ਹਲੇ ਘੱਟ ਆ। ਪਾਣੀ ਪੂਣੀ ਤਾਂ ਅਸੀਂ ਲਾ ਦਿੰਦੇ ਆ ਹਫ਼ਤੇ 'ਚ ਦੋ ਵਾਰੀ। ਕਈ ਜਣੇ ਕਹਿੰਦੇ ਯਾਰ ਪਾਣੀ ਘੱਟ ਲਾਇਆ ਕਰੋ ਮੂਲੀਆਂ ਨੂੰ, ਮੂਲੀਆਂ ਦੇ ਪੱਤੇ ਵੱਡੇ ਹੋ ਜਾਂਦੇ ਆ ਨਾ।
ਆ ਦੇਖੋ।
ਠੀਕ ਆ, ਇੱਧਰ ਦੇਖਦੇ ਆ। ਉਹ ਦੇਖੋ ਬੈਂਗਣੀ ਪੱਕਣ ਲੱਗ ਗਈ, ਸਾਡੇ ਤੋਂ 2 ਦਿਨ ਆਇਆ ਨਹੀਂ ਗਿਆ ਨਾ।
ਪੱਕ ਗਈ।
ਇੱਧਰ ਵੀ ਲੱਗੀ ਪਈ ਆ ਨਾ ਹੁਣ।
ਬਹੁਤ ਲੱਗੀ ਪਈ ਆ।
ਵੀ ਆਪਾਂ ਨੂੰ ਪੌਦੇ ਕਟਿੰਗ ਕਰਨੀ ਪੈਣਗੇ ਨਾ ਪੌਦਿਆਂ ਦੀ।
ਇੱਕ ਵਾਰੀ ਤਾਂ ਕਰਤੇ ਸੀ, ਫੇਰ ਦੋ ਤਿੰਨ ਵਾਰੀ ਕਰਤੇ ਨਾ ਆਪਾਂ। ਫਿਰ ਵੱਧਦੀ ਵਾਲੀ ਆ।
ਆਹ ਦੇਖ, ਇਹ ਵੱਡੀ ਵੱਡੀ ਹੋ ਗਈ ਬੈਂਗਣੀ। ਬੈਂਗਣੀ ਵੈਸੇ ਪੱਕਦੀ ਨਹੀਂ ਸਾਡੀ, ਜਿਹੜੀ ਔਰਗੈਨਿਕ ਆ ਨਾ, ਇਹਦੇ ਵਿੱਚ ਬੀਜ ਨਹੀਂ ਹੁੰਦੇ, ਖਾਓ ਜਿੰਨੀ ਮਰਜ਼ੀ ਨਾ, ਖਾਣ ਲੱਗੇ ਕੋਈ ਉਹ ਨਹੀਂ ਗਾ, ਟੇਸਟੀ ਬਹੁਤ ਬਣਦੀ ਆ।
ਆਹ ਕੀ ਹੋ ਗਿਆ?
ਅਸੀਂ ਤਾਂ ਕਈ ਵਾਰੀ ਆਲੂ ਵੀ ਨਹੀਂ ਪਾਉਂਦੇ, ਇਕੱਲੀ ਬੈਂਗਣੀ ਹੀ ਬਣਾ ਦਿੰਦੇ ਆ ਨਾ।
ਫਰਾਈ ਕਰਕੇ।
ਫਰਾਈ ਕਰਕੇ।
ਆਹ ਲੱਗੀ ਵੀ ਇਹ ਖੜ੍ਹ ਜਾ, ਖੜ੍ਹ ਜਾ, ਕਿੱਥੇ ਗਈ? ਆਹ ਵੀ
ਹਮ,
ਇਹ ਚਮਕਦੀ ਹੈ ਪੂਰੀ ਐ ਜਿਵੇਂ ਤੇਲ ਲਾਇਆ ਹੁੰਦਾ ਹੈਗਾ।
ਹਾਂ।
ਅਸੀਂ ਜਿਹੜੇ ਬੈਂਗਣੀ ਦੇ ਬੂਟੇ ਨਾ ਹਫ਼ਤੇ 'ਚ 2 ਹਫ਼ਤੇ 'ਚ ਸੱਚ ਇੱਕ ਅੱਧੇ ਵਾਰੀ ਕਟਿੰਗ ਕਰ ਹੀ ਦਿੰਦੇ ਆ।
ਜ਼ਿਆਦਾ ਵਧੀਆ ਵੀ ਹੁਣ ਡਿੱਗਣ ਲੱਗ ਗਈ ਨਾ।
ਹਾਂ, ਫਿਰ ਡਿੱਗਣ ਲੱਗ ਗਈ, ਦੇਖਣੇ ਪੈਂਦੀ ਆ।
ਇੱਧਰ ਇੱਧਰ ਬਹੁਤ ਘੱਟ ਲੱਗਦੀ ਆ। ਇਹ ਸਾਗ ਤੇ ਸੀ ਨਾ ਜ਼ਿਆਦਾ।
ਆਹ ਬੂਟਾ 'ਚ ਬੈਂਗਣੀ ਆਹ ਘੱਟ ਲੱਗਣ ਲੱਗ ਗਈ, ਇਹਦੀ ਪਤਾ ਨਹੀਂ ਕਟਿੰਗ ਜ਼ਿਆਦਾ ਹੋ ਗਈ। ਚੱਲ ਫਿਰ ਵੀ ਐਂ ਆਪਾਂ ਨੂੰ ਜਿੰਨੀ ਕੁ ਲੋੜ ਉਨੀ ਨਿਕਲੀ ਆਉਂਦੀ ਆ।
ਹਾਂ।
ਧਨੀਏ ਬਾਰੇ ਜ਼ਰੂਰ ਦੱਸੋ ਸਾਰੇ ਜਣੇ, ਜਿੰਨੇ ਮੇਰੇ ਭਰਾ ਜੁੜੀ ਜਾਂਦੇ ਨਾਲ। ਇਹ ਧਨੀਆ ਨਹੀਂ ਨਿਕਲਦਾ, ਕੀ ਚੱਕਰ ਕੀ ਹੈ? ਆਹ ਦੇਖੋ ਬੀਜਿਆ ਹੋਇਆ 15 ਦਿਨ ਹੋ ਗਏ ਇਹਨੂੰ ਹਨਾ।
ਇੱਕ ਪੌਦਾ ਆਇਆ ਸੀਗਾ।
ਕਿੱਥੇ ਆਇਆ? ਆਹ ਇੱਕ ਪੌਦਾ ਨਿਕਲਿਆ ਦੇਖੋ, ਇੱਕ ਆਹ ਨਿਕਲਿਆ ਨਿੱਕਾ ਜਿਹਾ, ਇੱਕ ਅੱਗੇ ਨਿਕਲਿਆ। ਜਿੰਨੇ ਵੀ ਭਰਾ ਵੇਖਦੇ ਆ ਧਨੀਆ ਯਾਰ ਕਿਵੇਂ ਹੁੰਦਾ ਹੁੰਦਾ, ਕਿਸੇ ਨੂੰ ਪਤਾ ਹੋਵੇ।
ਕਿਉਂ?
ਧਨੀਆ ਸਾਡੇ ਕੋਲ ਕਦੇ ਕਾਮਯਾਬ ਨਹੀਂ ਹੋਇਆ, ਤੁਹਾਨੂੰ 3 ਸਾਲ ਹੋ ਗਏ ਬੀਜਦਿਆਂ ਨੂੰ।
ਅਸੀਂ ਭਿਉਂ ਕੇ ਵੀ ਬੀਜ ਕੇ ਦੇਖ ਲਿਆ।
ਪਹਿਲਾਂ ਅਸੀਂ ਕਿਸੇ ਨੇ ਕਿਹਾ ਭਿਉਂ ਕੇ ਬੀਜ ਦਿਆ ਕਰੋ, ਸਾਰੀ ਰਾਤ ਭਿਉਂ ਕੇ ਰੱਖਿਆ। ਫੋਨ ਆ ਗਿਆ, ਇੱਕ ਮਿੰਟ, ਤੁਸੀਂ ਦੇਖੋ ਧਨੀਆ।
ਇੱਧਰ ਇੱਧਰ ਪਾਲਕ ਬੀਜੀ ਹੋਈ।
ਆਹ ਕਿਆਰੀ ਵਿੱਚ ਪਾਲਕ ਲੱਗੀ ਹੋਈ ਆਪਣੀ, ਤੇ ਬੈਂਗਣੀ ਤੁਸੀਂ ਦੇਖ ਲਈ ਹੈ ਸਾਰਿਆਂ ਨੇ। ਬੈਂਗਣੀ ਹੁੰਦੀ ਬਹੁਤ ਵਧੀਆ। ਬੈਂਗਣੀ ਤਾਂ ਇੰਨੀ ਕੁ ਹੋ ਜਾਂਦੀ ਵੀ ਸਾਨੂੰ ਆਪ ਨੂੰ ਮੁੱਕਦੀ ਨਹੀਂ, ਘਰੇ ਪਈ ਰਹਿੰਦੀ ਫਾਲਤੂ। ਤੇ ਜਿਹੜੇ ਕੋਈ ਦੋਸਤ ਆਉਂਦੇ, ਭੈਣ ਭਰਾ ਨੇੜੇ ਦੇ ਆ, ਉਹਨਾਂ ਨੂੰ ਅਸੀਂ ਦੇ ਦਿੰਦੇ ਵੀ ਚਲੋ ਹੈ ਨਾ, ਪੁੰਨ ਦਾ ਨਹੀਂ ਹੁੰਦਾ, ਇਹੋ ਚੀਜ਼ਾਂ ਵੰਡਣੀਆਂ ਚਾਹੀਦੀਆਂ। ਜਿੰਨਾ ਵੰਡਾਂਗੇ ਪਰਮਾਤਮਾ ਉਨਾ ਹੀ ਦਿੰਦਾ, ਤੇ ਰਲ ਮਿਲ ਕੇ ਖਾਣਾ ਚਾਹੀਦਾ। ਤੇ ਹੁਣ ਸਾਡੇ ਲੱਗੇ ਸੂੰਗਰੇ, ਸੂੰਗਰੇ ਤੁਹਾਨੂੰ ਦਿਖਾਉਣੇ ਆਪੇ। ਸੂੰਗਰੇ ਵੀ ਤਿਆਰ ਹੋ ਜਾਣੇ ਆ। ਸੂੰਗਰਿਆਂ ਦੀ ਚਟਨੀ ਬਹੁਤ ਸਵਾਦ ਬਣਦੀ ਹੈ ਹਨਾ। ਦੇਖੋ ਸੂੰਗਰੇ ਲੱਗਣ ਲੱਗ ਗਏ ਆਪਣੇ ਹਨਾ, ਫੁੱਲ ਤਿਆਰ ਹੋ ਗਏ।
ਹੂੰ। ਆ ਦੇਖੋ।
ਹਾਂ, ਵੱਡਾ ਸੂੰਗਰਾ ਸੀ ਆਹ ਲੱਗਿਆ ਪਿਆ।
ਹਾਂ, ਇਹਨਾਂ ਦੀ ਵੀ ਚਟਨੀ ਬਹੁਤ ਵਧੀਆ ਬਣਦੀ ਆ।
ਸਵਾਦ ਬਣਦੇ ਇਹ।
ਹੂੰ।
ਸਾਨੂੰ ਸਭ ਤੋਂ ਵੱਧ ਸੂੰਗਰੇ ਸਬਜ਼ੀ ਦੇ ਵਿੱਚ ਸੂੰਗਰੇ ਦੀ ਸਬਜ਼ੀ ਬਹੁਤ ਸੋਹਣੀ ਵਧੀਆ ਲੱਗਦੀ ਹੈ।
ਨਹੀਂ ਨਹੀਂ, ਸਵਾਦ ਹੁੰਦਾ, ਸਵਾਦ ਬਣਦੀ ਆ।
ਹੈਂ, ਸਵਾਦ ਬਣਦੀ ਹੈ, ਸਭ ਤੋਂ ਵੱਧ ਸਵਾਦ ਬਣਦੀ, ਵਧੀਆ ਲੱਗਦੀ ਹੈ।
ਓਏ ਆ ਦੇਖੋ।
ਕੀ ਆ ਕੀ ਓਏ?
ਦੋ।
ਹਾਂ ਅੱਛਾ, ਗੋਲ ਬੈਂਗਣੀ ਵੀ ਲੱਗ ਗਈ ਆਪਣੀ।
ਹੂੰ।
ਤੋੜੇ ਤਾਂ ਫਿਰ ਗੋਲ ਬੈਂਗਣੀ ਤਾਂ ਐਂ ਬਣਦੀ ਜਿਵੇਂ ਗੋਲ ਗੱਪੇ ਹੁੰਦੇ ਆ, ਕਰਾਰੀ ਕਰਾਰੀ। ਇਹਦੀ ਗਰੋਥ ਥੋੜ੍ਹੀ ਜਿਹੀ ਘੱਟ ਹੈ, ਘੱਟ ਲੱਗਦੀ ਪਰ ਬਣਦੀ ਬਹੁਤ ਵਧੀਆ ਹੈ। ਆਹ ਦੇਖ ਸੂੰਗਰਾ ਸਾਰੇ ਨਾ ਸੂੰਗਰੇ ਲੱਗਣ ਲੱਗ ਗਏ ਆ। ਤੇ ਮੈਨੂੰ ਲੱਗਦਾ ਕੱਲ੍ਹ ਤੱਕ, ਕੱਲ੍ਹ ਤਾਂ ਨਹੀਂ ਨਾ, ਪਰਸੋਂ ਤੱਕ ਵੱਡੇ ਹੋ ਗਏ ਨਾ।
ਨਹੀਂ, ਆ ਦੇਖੋ।
ਆਹ ਲੱਗੇ ਪਏ ਦੇਖ।
ਪਰ ਛੋਟੇ ਆ ਹਜੇ।
ਹਾਂ, ਚਟਨੀ ਜੋਗੇ ਤਾਂ ਨਿਕਲੇ ਹੋਣਗੇ ਕੱਲ੍ਹ ਨੂੰ।
ਤੋੜੇ। ਹਾਂ।
ਕੱਲ੍ਹ ਨੂੰ ਚਟਨੀ ਕੁੱਟਾਂਗੇ ਆਪਾਂ ਸੂੰਗਰਾਂ ਦੀ, ਓਨੇ ਤਾਂ ਹੋਈ ਜਾਣਗੇ।
ਸਾਰੇ ਭੈਣ ਭਰਾ ਲਾਈਵ ਜੁੜੇ ਰਿਹਾ ਕਰੋ ਤੇ ਸਾਡੀਆਂ ਆਉਣ ਵਾਲੀਆਂ ਫਿਲਮਾਂ, ਦੋ ਤਿੰਨ ਪ੍ਰੋਜੈਕਟ ਬਹੁਤ ਵਧੀਆ ਚੱਲੀ ਜਾਂਦੇ ਆ, ਉਹ ਸ਼ਾਇਦ ਅਸੀਂ ਅਗਲੇ ਮਹੀਨੇ ਸ਼ੁਰੂ ਕਰਨੇ ਆ, ਇੱਕ ਦੋ ਚੱਲ ਰਹੇ ਨੇ। ਤੇ ਨਵੀਆਂ ਫਿਲਮਾਂ ਆ ਰਹੀਆਂ, ਕਮੇਡੀ ਬਹੁਤ ਸੋਹਣੀਆਂ ਕਮੇਡੀ ਮੂਵੀ 'ਤੇ ਅਸੀਂ ਕੰਮ ਕਰ ਰਹੇ ਹਾਂ ਤੇ ਉਹਦਾ ਪ੍ਰੋਜੈਕਟ ਤਿਆਰ ਹੋ ਗਿਆ। ਬਸ ਅਗਲੇ ਹਫ਼ਤੇ ਅਸੀਂ ਸ਼ਾਇਦ ਉਹਦੀ ਸ਼ੂਟਿੰਗ ਤੇ ਸ਼ੂਟ ਸਟਾਰਟ ਕਰ ਦਿਆਂਗੇ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਬਹੁਤ ਸੋਹਣੀਆਂ ਫਿਲਮਾਂ ਆ ਰਹੀਆਂ ਆਪਣੀਆਂ ਤੇ ਜੁੜੇ ਰਿਹਾ ਕਰੋ ਲਾਈਵ 'ਤੇ। ਜੁੜਦੇ ਜੁੜਦੇ ਹੋ, ਚੈਨਲ ਨਾਲ ਜੁੜੇ ਰਿਹਾ ਕਰੋ। ਕੋਈ ਸਵਾਲ ਜਵਾਬ ਹੁੰਦੇ ਆ, ਕਮੈਂਟਾਂ ਵਿੱਚ ਕਰ ਲਿਆ ਕਰੋ,
ਕਮੈਂਟ ਜ਼ਰੂਰ ਕਰਿਓ।
ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੀ ਧਨੀਏ ਦੀ ਸਮੱਸਿਆ ਉਹ ਤੁਹਾਨੂੰ ਜ਼ਿਆਦਾ ਆਈ ਆ, ਮਾੜੀ ਜਿਹੀ ਦੇਖੋ ਯਾਰ, ਕਿਸੇ ਨੂੰ ਪਤਾ ਹੋਵੇ ਵੀ ਧਨੀਆ ਕਿਉਂ ਨਹੀਂ ਹੁੰਦਾ। ਕਰੇਲੇ ਦਿਖਾ ਲਓ।
ਆਲੂ ਤਾਂ ਲਾਏ ਸੀ, ਆਲੂ।
ਆਹ ਕਰੇਲੇ ਸਾਡੇ ਵਧੀਆ ਹੋਈ ਜਾਂਦੇ ਆ। ਆਲੂ ਬੀਜੇ ਸੀ, ਆਲੂ ਦੇਖੋ, ਇਹ ਉਹ ਆਲੂ ਲੱਗੇ ਹੋਏ, ਆਲੂ ਵੀ ਚੱਲ ਪਏ ਸਾਡੇ, ਹਨਾ। ਸਾਰੀ ਸਬਜ਼ੀ ਸਹੀ ਚੱਲ ਪੈਂਦੀ, ਬਸ ਇਕੱਲੀ ਧਨੀਏ ਦੀ ਦਿੱਕਤ ਹੈ।
ਆਲੂ ਤਾਂ ਅਸੀਂ ਤਿੰਨ ਬੀਜ ਕੇ ਦੇਖੇ ਸੀ।
ਮਰੂਆ ਲਾਇਆ ਹੈ, ਮਰੂਆ। ਮਰੂਆ ਅੱਜ ਕੱਲ੍ਹ ਬਹੁਤ ਘੱਟ ਮਿਲਦਾ, ਪਿੰਡਾਂ 'ਚ ਤਾਂ ਬਹੁਤ ਲਾਉਂਦੇ ਆ, ਪਰ ਸ਼ਹਿਰਾਂ 'ਚ ਬਹੁਤ ਘੱਟ ਮਿਲਦਾ ਦੇਖਣ ਨੂੰ। ਆਹ ਪੌਦੇ ਲੱਗੇ ਆ ਮਰੂਏ ਦੇ ਆਪਣੇ ਵੀ ਵਧੀਆ ਚੱਲੀ ਜਾਂਦੇ ਆ। ਤੇ ਸਾਰੀ ਸਬਜ਼ੀ ਔਰਗੈਨਿਕ ਹੈ। ਤੇ ਸਾਰਿਆਂ ਨੂੰ ਅਸੀਂ ਅਪੀਲ ਕਰਾਂਗੇ ਦੋਸਤਾਂ ਨੂੰ, ਭੈਣ ਭਰਾਵਾਂ ਨੂੰ ਵੀ ਸਬਜ਼ੀ ਘੱਟੋ ਘੱਟ ਦਵਾਈਆਂ ਪਾਇਆ ਕਰੋ, ਹੈ ਨਾ, ਦਵਾਈ ਦਵੂਈ ਤਾਂ ਨਾ ਹੀ ਪਾਇਆ ਕਰੋ। ਤੇ ਮੰਡੀ 'ਚ ਜਿਹੜੀ ਮਿਲਦੀ ਹੈ, ਚਲੋ ਹੈ ਨਾ, ਉਹ ਤਾਂ ਫਿਰ ਤਾਂ ਪਤਾ ਹੀ ਆ, ਆਪਾਂ ਮੰਡੀ 'ਚ ਉਹੋ ਜਿਹਾ ਸਮਾਨ ਹੀ ਮਿਲੂਗਾ। ਉਹਨੇ ਵੇਚਣਾ ਹੁੰਦਾ, ਆਪਦਾ ਕਾਰੋਬਾਰ ਕਰਨਾ ਹੁੰਦਾ ਅਗਲੇ ਨੇ, ਪਾ ਦਿੰਦੇ ਆ। ਜਸ਼ਨੂਰ ਨੂੰ ਲਾਉਣਾ ਤੁਹਾਨੂੰ। ਅੰਨੂ, ਅੱਜ ਜਸ਼ਨੂਰ ਦਾ ਪੇਪਰ ਹੈ ਨਹੀਂ ਸੀਗਾ ਨਾ, ਅੱਜ ਘਰੇ ਸੀ ਨਾ, ਹਨਾ? ਕੱਲ੍ਹ ਨੂੰ ਜਾਣਾ? ਇਹਦਾ ਦੇਖਾ ਹੈ, ਕੱਲ੍ਹ ਸੰਡੇ ਆ। ਮੈਨੂੰ ਤਾਂ ਲੱਗਦਾ ਐਤਵਾਰ ਆ ਕੱਲ੍ਹ ਨੂੰ, ਐਤਵਾਰ ਆ ਕੱਲ੍ਹ ਨੂੰ, ਸੰਡੇ ਥੋੜ੍ਹੀ ਆ।
ਸੰਡੇ।
ਹੈਂ? ਸੰਡੇ ਆ। ਇਹ ਅਸੀਂ ਪੌਦੇ ਲਾਏ ਹੋਏ ਛੋਟੇ ਛੋਟੇ।
ਪਾਣੀ ਪਾ ਦਈਏ?
ਹਾਂ, ਪੌਦੇ ਨੂੰ ਪਾਣੀ ਪਾਉਣਾ ਸੀ ਆਪਾਂ। ਇਹ ਸਾਡੇ ਸ਼ੂਟਿੰਗ ਵਾਲਾ ਪਲਾਟ ਆ, ਜਿੱਥੇ ਅਸੀਂ ਸ਼ੂਟਿੰਗ ਕਰਨ ਆਉਂਦੇ ਹਾਂ ਵੀਡੀਓ, ਸਟੂਡੀਓ ਸਾਡਾ ਛੋਟਾ ਜਿਹਾ। ਤੇ ਉੱਥੇ ਨਾਲ ਨਾਲ ਅਸੀਂ ਪੌਦਿਆਂ ਦਾ ਸ਼ੌਂਕ ਰੱਖਦੇ ਹਾਂ, ਪੌਦੇ ਵਗੈਰਾ ਲਾ ਲਈਦੇ ਆ। ਤੇ ਇੱਥੇ ਬਾਲਟੀ 'ਚ ਭਰ ਕੇ ਰੱਖ ਜਾਂਦੇ ਕਈ ਵਾਰੀ ਪਾਣੀ, ਮੋਟਰ ਤੇ ਲਾਈਟ ਲੂਟ ਨਹੀਂ ਹੁੰਦੀ, ਸਾਰਿਆਂ ਨੂੰ ਪਾਣੀ ਪਾ ਦਈਦਾ ਸਟੈਪ ਬਾਈ ਸਟੈਪ। ਇੱਥੇ ਵੀ ਪੌਦੇ ਦੇਖੋ ਸਾਰੇ ਲੱਗੇ ਹੋਏ ਨੇ, ਮੁਰਗਾ ਵੀ ਲਾਇਆ ਹੋਇਆ ਇੱਥੇ ਆ ਪਿਆ, ਠੀਕ ਹੈ। ਇਹ ਪੌਦੇ ਵੀ ਮੇਰੇ ਦੋਸਤ ਨੂੰ ਕਹਿੰਦਾ ਸੀ, ਉਹਨੇ ਆਪੇ ਲਿਆ ਕੇ ਸਾਨੂੰ ਦੱਸਤਾ ਵੀ ਆਹ ਲਾ ਦਿਓ। ਸਾਨੂੰ ਤਾਂ ਪੌਦਿਆਂ ਦੇ ਵੀ, ਆਹ ਗੁਲਾਬ ਦਾ ਪੌਦਾ ਲੱਗਿਆ ਹੋਇਆ, ਫੁੱਲ ਵੀ ਲੱਗ ਜਾਂਦੇ ਆ, ਥੋੜ੍ਹੇ ਜਿਹੇ ਮੁਰਝਾਏ ਪਏ ਆ। ਤੇ ਹੋਰ ਕੋਈ ਜਿਹੜੇ ਚੰਗੇ ਪੌਦੇ ਹੋਣ, ਤੁਹਾਨੂੰ ਪਤਾ ਹੋਵੇ ਘਰ ਦੇ ਵਿੱਚ ਲਾਉਣ ਵਾਲੇ, ਹਨਾ, ਸਾਨੂੰ ਇੰਨੀ ਨੌਲੇਜ ਨਹੀਂ ਪੌਦਿਆਂ ਬਾਰੇ ਵੀ। ਤੇ ਇਹ ਤਾਂ ਸਾਡਾ ਦੋਸਤ ਆ, ਉਹ ਕੰਮ ਕਰਦਾ, ਬਸ ਉਹਨੂੰ ਮਾੜਾ ਜਿਹਾ ਪੁੱਛ ਲਿਆ ਸੀ, ਉਹਨੇ ਆਹ ਔਡਰ ਕਰਤੇ ਸੀ ਵੀ ਆਹ ਆਹ ਲਾ ਲਓ, ਅਸੀਂ ਲਿਆਏ ਸੀਗੇ।
ਤੇ ਹੋਰ ਕਿਸੇ ਭੈਣ ਭਰਾ ਨੂੰ ਪੌਦਿਆਂ ਦਾ ਪਤਾ ਹੋਵੇ ਵੀ ਕਿਹੜੇ ਕਿਹੜੇ ਲਾਉਣੇ ਚਾਹੀਦੇ ਘਰ ਦੇ ਵਿੱਚ, ਕਈ ਪੌਦੇ ਕਹਿੰਦੇ ਚੰਗੇ ਨਹੀਂ ਵੀ ਹੁੰਦੇ ਨਾ, ਤਾਂ ਉਹ ਵੀ ਤੁਸੀਂ ਕਮੈਂਟਾਂ ਵਿੱਚ ਦੱਸਿਆ ਕਰੋ, ਸਾਨੂੰ ਲਿਆਵਾਂਗੇ। ਤੇ ਜਿਹੜੇ ਸਾਡੇ ਵੀਡੀਓ ਆਉਂਦੀਆਂ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ? ਇਹ ਸਾਡਾ ਸਾਰਾ ਸਟੂਡੀਓ ਆ, ਉਹ ਗੇਟ ਤੋਂ ਐਂਟਰੀ ਆ, ਇਹਦੇ ਸਬਜ਼ੀ ਲੱਗੀ ਹੋਈ ਆ, ਸਾਰੇ ਤੁਹਾਨੂੰ ਦਿਖਾਉਣੇ ਆ। ਠੀਕ ਹੈ, ਇੱਥੇ ਅਸੀਂ ਸ਼ੂਟ ਵਗੈਰਾ ਕਰ ਲੈਂਦੇ ਜਦੋਂ ਸਬਜ਼ੀ ਪੱਟੀ ਹੁੰਦੀ ਹੈ, ਖਾਲੀ ਥਾਂ ਹੁੰਦਾ, ਉਹ ਸ਼ੂਟਿੰਗ ਵਗੈਰਾ ਇੱਥੇ ਵੀ ਕਰ ਲਈਦੀ ਆ। ਬਾਕੀ ਤਾਂ ਲੋਕੇਸ਼ਨ ਅੱਡ ਅੱਡ ਆਉਂਦੀਆਂ ਹੀ ਆ। ਠੀਕ ਹੈ, ਇਹ ਸਾਡਾ ਇੱਥੇ ਰੂਮ ਬਣਿਆ ਹੋਇਆ। ਇਹ ਸਾਡੇ ਕੋਲ ਪਿੰਜਰਾ ਵੀ ਪਿਆ, ਇੱਕ ਪਿੰਜਰਾ ਕਿਸੇ ਨੂੰ ਚਾਹੀਦਾ ਹੋਇਆ ਸੇਲ ਕਰਨਾ ਸੀ, ਇਹ ਪਹਿਲਾਂ ਰੱਖਿਆ ਸੀ ਬਣਾ ਕੇ। ਤੇ ਇਹ ਸਾਡਾ ਰੂਮ ਬਣਿਆ ਹੋਇਆ ਜਿੱਥੇ ਪਾਣੀ ਵਗੈਰਾ, ਮੋਟਰ ਵਗੈਰਾ ਸਾਰਾ ਸਿਸਟਮ ਬਣਾਇਆ ਹੋਇਆ ਹੈਗਾ। ਠੀਕ ਹੈ, ਕੀ ਕਰ ਰਿਹਾ ਪੁੱਤ? ਹੈ ਕਾਹਤੇ ਡਰਾਇੰਗ ਕਰ ਰਿਹਾ?
ਡਰਾਇੰਗ। ਫੋਨ ਤੇ।
ਦਿਖਾਈ ਆ ਗਈ ਹੈ।
ਡਰਾਇੰਗ।
ਦੇਖੀ ਤਾਂ ਨਹੀਂ ਮਾਰ ਕੇ। ਅੱਛਾ, ਇਹ ਆਪ ਬਣਾਈ ਉਂਗਲ ਨਾਲ ਹੈ? ਬਣੀ ਬਣਾਈ ਸੀ?
ਆਊਟਲਾਈਨ ਕਰਨੀ ਹੈ ਇਹਦੇ ਤੇ।
ਅੱਛਾ, ਆਊਟਲਾਈਨ ਕਰ ਰਹੇ ਆ, ਉੱਪਰ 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 ਦੀ ਲਾਈਨਾਂ ਮਾਰ ਰਹੇ ਆ।
ਗੰਦੀ ਹੋ ਗਿਆ ਨਾ, ਖੜੀ ਹੋ ਜਾ।
ਦੇਖ, ਕੱਪੜੇ ਖਰਾਬ ਕਰ ਲਏ। ਹੋ ਗਈ, ਤੋੜ ਲਈ ਸਬਜ਼ੀ?
ਹਾਂ, ਚਲੀਏ।
ਆ ਲਓ ਜੀ, ਹੁਣ ਅਸੀਂ ਬੈਂਗਣੀ ਤੋੜ ਲਈ, ਹੁਣ ਅਸੀਂ ਚੱਲੇ ਹਾਂ ਘਰੇ। ਦਿਖਾਈ ਲਿਫਾਫਾ ਭਰ ਗਿਆ, ਕਿਲੋ 1.5 ਕਿਲੋ ਤਾਂ ਹੋਈ ਗਈ।
ਦੁਸ਼ਮਣ ਦੁਸ਼ਮਣ।
ਇਹ ਜਸ਼ਨੂਰ ਦਾ ਦੁਸ਼ਮਣ ਹੈ, ਖਾਂਦੀ ਨਹੀਂ ਗੀ। ਠੀਕ ਹੈ ਦੋਸਤੋ, ਬਣੇ ਰਹੋ ਸਾਡੇ ਨਾਲ, ਜੁੜੇ ਰਿਹਾ ਕਰੋ, ਵੀਡੀਓ ਵਿੱਚ ਕਮੈਂਟ ਕਰਿਆ ਕਰੋ ਤੇ ਆਉਣ ਵਾਲੀ ਵੀਡੀਓ ਤੁਹਾਨੂੰ ਸਾਡੀ ਵੈਸੇ ਕਮੇਡੀ ਜਿਹੜੀ ਸ਼ਾਰਟ ਵੀਡੀਓ ਤੇ ਡੇਲੀ ਪੈਂਦੀ ਪੈਂਦੀ ਹੈ, ਇੱਕ ਲੌਂਗ ਵੀਡੀਓ ਵੀ ਸਾਡੀ ਤਿਆਰੀ ਕਰ ਰਹੇ ਆ, ਥੋੜ੍ਹੇ ਦਿਨਾਂ ਤੱਕ ਆ ਜਾਣਗੀਆਂ ਲੰਮੀਆਂ। ਠੀਕ ਹੈ, ਗੁੱਡ ਬਾਏ।